2 ਸਾਲ ਪਹਿਲਾਂ ਤਿੰਨ ਲੋਕਡਾਊਨ ਦੇ ਸਮੇਂ 'ਚ ਠੱਠੇ ਨੇ ਜਿਹੜੇ ਆ ਆਵਾਰਾ ਪਸ਼ੂ ਘੁੰਮਦੇ ਆ ਉਹਨਾਂ ਦੇ ਵਿੱਚੋਂ ਜਿਹੜੇ ਠੱਠੇ ਘੁੰਮਦੇ ਆ ਬਲਦ ਉਹਨੇ ਚੱਕ ਕੇ ਸਿੰਘਾਂ ਦੇ ਇਹਨਾਂ ਦੇ ਬੇਟੇ ਨੂੰ ਇੱਕ ਕੋਠੇ ਜਿੰਨਾ ਉੱਚਾ ਮਾਰਿਆ ਉਹਦੇ ਸਿਰ ਦੇ ਆਪਰੇਸ਼ਨ ਹੋਏ 30-32 ਲੱਖ ਰੁਪਇਆ ਸੱਤ ਆਪਰੇਸ਼ਨ ਹੋਏ ਸੱਤ ਆਪਰੇਸ਼ਨ ਹੋਏ ਸਿਰ ਦੇ ਸ਼ੇਪਾਲ ਬਾਪੂ ਕਹਿੰਦਾ 30-32 ਲੱਖ ਰੁਪਇਆ ਉਦੋਂ ਵੀ ਲੋਕਾਂ ਤੋਂ ਮੰਗ ਤੰਗ ਕੇ ਹੀ ਆਪਣੇ ਬੇਟੇ ਦੀ ਜਾਨ ਬਚਾਈ ਫਿਰ ਪਤਾ ਨਹੀਂ ਕੋਈ ਕਿਸਮਤ ਦਾ ਦੁੱਖ ਸੁੱਖ ਹੁੰਦਾ ਜਿਹੜਾ ਲੈਣਾ ਦੇਣਾ ਪਹਿਲਾਂ ਬੇਟੇ ਦੀ ਤਕਲੀਫ 'ਚੋਂ ਨਿਕਲ ਰਿਹਾ ਸੀ ਬਾਹਰ ਤੇ ਹੁਣ 7 ਮਹੀਨੇ ਹੋ ਗਏ ਬੇਟੀ ਨੂੰ ਤੇ ਬੇਟੀ ਦੀ ਤਕਲੀਫ ਤਾਂ ਇੰਨੀ ਕਿ ਜ਼ਿਆਦਾ ਦਰਦਨਾਕ ਆ ਇੰਨੀ ਕਿ ਜ਼ਿਆਦਾ ਭਿਆਨਕ ਆ ਆਪਣੀ ਮਾੜੀ ਜੀ ਕੋਈ ਉਂਗਲ ਤੇ ਜਾਂ ਹੱਥ ਤੇ ਕਿਸੇ ਅੰਗ ਤੇ ਮਾੜੀ ਜਿਹੀ ਗਰਮ ਚੀਜ਼ ਲੱਗ ਜੇਵੇ ਛਾਲਾ ਹੋ ਜੇਵੇ ਕਿਦਾਂ ਤੜਫਦੇ ਆਪਾਂ ਤੇ ਨੀਤੂ ਰਾਣੀ ਭੈਣ ਦਾ ਉੱਪਰਲਾ ਹਿੱਸਾ ਪੂਰਾ ਜਿਸਮ ਤੇ ਬਾਹਾਂ ਸਾਰੀਆਂ ਮੱਛੀਆਂ ਹੋਈਆਂ ਬਿਲਕੁਲ ਫੇਸ ਸਾਰਾ ਮੱਛਿਆ ਹੋਇਆ ਬਾਲ ਤੱਕ ਸੇਕ ਲੱਗ ਗਈ ਸੀ ਮੱਤ ਗਈ ਸੀ ਸਾਰੇ ਉਪਰੋਂ ਤਕਲੀਫ ਤਾਂ ਜਿਹੜੀ ਹੈਗੀ ਹੋਈ ਆ ਸਭ ਤੋਂ ਵੱਡੀ ਤਕਲੀਫ ਆ ਆਪਣਾ ਇਲਾਜ ਵੀ ਨਹੀਂ ਕਰਵਾ پا ਰਹੇ ਕਿਉਂਕਿ ਉਹਦਾ ਦਿੱਤਾ ਹੋਇਆ ਦੁੱਖ ਤਾਂ ਚੱਲਣਾ ਬੰਦਾ ਔਖਾ ਸੌਖਾ ਝੱਲ ਲੈਂਦਾ ਪਰ ਇਸ ਦੁਨੀਆ ਦਾ ਦਿੱਤਾ ਹੋਇਆ ਦੁੱਖ ਝੱਲਣਾ ਬਹੁਤ ਔਖਾ ਭਰਾਵੋ ਹੁਣ ਇਹਨਾਂ ਕੋਲੇ ਜਿਹੋ ਕਾਗਜ਼ ਦੇ ਟੁਕੜੇ ਹੁੰਦੇ ਕੁਝ ਜਿਹੜੇ ਪਿੱਛੇ ਦੁਨੀਆ ਭੱਜੀ ਫਿਰਦੀ ਆ ਤਾਂ ਇਹ ਜਿਹੜੀ 6 ਮਹੀਨੇ ਤੜਫਦੀ ਆ ਘਰੇ ਬੈਠੀ ਇਹ ਇਹਨੂੰ ਤੜਫਣਾ ਨਾ ਪੈਂਦਾ ਵਾਹਿਗੁਰੂ ਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਜੀ ਇਸ ਭੈਣ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਚਿਹਰੇ ਤੋਂ ਉਹਦਾ ਦਰਦ ਝਲਕਦਾ ਪਾ ਅੱਜ ਤਕਰੀਬ 7 ਮਹੀਨੇ ਪਹਿਲਾਂ ਇਹ ਭੈਣ ਬਰਨ ਹੋ ਗਈ ਸੀ ਘਰੇ ਗੈਸ ਚੁੱਲਾ ਖੁੱਲਾ ਰਹਿ ਗਿਆ ਸੀ ਇਸ ਵੀਡੀਓ ਨੂੰ ਦੇਖ ਕੇ ਸਿੱਖਿਆ ਵੀ ਜ਼ਰੂਰ ਲਿਓ ਮੇਰੀਆਂ ਖਾਸ ਕਰਕੇ ਸਾਡੀਆਂ ਭੈਣਾਂ ਤੇ ਮਾਵਾਂ ਆਪਾਂ ਕਈ ਵਾਰੀ ਛੋਟੀ ਜੀ ਗਲਤੀ ਕਾਲੀ ਚ ਕਰ ਲੈਂਦੇ ਆ ਤੇ ਉਹਦਾ ਖਮਿਆਜਾ ਇਸ ਤਰ੍ਹਾਂ ਭੁਗਣਾ ਪੈਂਦਾ ਗੈਸ ਚ ਖੁੱਲਾ ਛੱਡ ਗਿਆ ਖੱਡ ਕੇ ਆਪਣੇ ਕੰਮਕਾਰਾਂ ਦੇ ਵਿੱਚ ਵਿਜੀਏ ਭੈਣ ਨਾਨਕਸਰ ਗੁਰਦੁਆਰਾ ਸਾਹਿਬ ਜਗਰਾਉਂ ਚਲੇ ਗਏ ਆਪਣੇ ਹਸਬੰਡ ਨੂੰ ਮਿਲਣ ਉੱਥੇ ਉਹ ਕੰਮ ਕਰਦੇ ਸੀ ਜਦੋਂ ਜਦੋਂ ਵਾਪਸ ਆਏ ਬੇਟੀ ਸਕੂਲ ਗਈ ਹੋਈ ਸੀ ਆਪਣੇ ਬੇਟੇ ਦੇ ਨਾਲ ਅਨਕੀ ਜੀ ਪ੍ਰੋਬਲੀ ਨੀਤੀਜੀ ਕਲਾਸ ਦੀ ਵਿਦਿਆਰਥਣ ਤੇ ਬੇਟਾ ਪਲੱਸ ਟੂ ਕਰ ਰਿਹਾ ਸੀ ਜਦੋਂ ਵਾਪਸ ਆਏ ਆ ਕੇ ਫਟਾਫਟ ਚਾਹ ਬਣਾਉਣ ਲੱਗੀ ਭੈਣ ਤਾਂ ਗੈਸ ਰੱਬ ਜਾਣੇ ਖੁੱਲਾ ਰਹਿ ਗਿਆ ਜਦੋਂ ਆ ਕੇ ਤੀਲ ਵਾਲੀ ਅੱਗ ਹੀ ਅੱਗ ਫੈਲ ਗਈ ਪੂਰੀ ਰਸੋਈ ਚ ਨਿੱਕੀ ਜੀ ਰਸੋਈ ਭਾਂਬੜੀ ਬਣ ਗਈ ਤੇ ਆ ਸਾਰਾ ਉੱਪਰਲਾ ਹਿੱਸਾ ਭੈਣ ਦਾ ਬਾਹਾਂ ਇਦਾਂ ਹੱਥ ਮਾਰਦੀ ਸੀ ਬੁਝਾਉਂਦੀ ਸੀ ਅੱਗ ਸਾਰੇ ਹੱਥ ਮੱਚ ਗਏ ਅ ਛਾਤੀਆਂ ਮੱਚ ਗਈਆਂ ਆ ਫੇਸ ਸਾਰਾ ਮੱਚ ਗਿਆ ਇੱਕ ਅੱਖ ਭੈਣ ਦੀ ਬਿਲਕੁਲ ਗਲ ਗਈ ਦਾ ਦੇਲਾ ਹੁੰਦਾ ਜਿਹਨੂੰ ਆਪਾਂ ਕਹਿ ਦਿੰਦੇ ਆ ਉਹ ਸਾਰਾ ਖਤਮ ਹੋ ਗਿਆ ਘਰੇ ਬੇਟਾ ਸੀ ਫਟਾਫਟ ਬੇਟੇ ਨੇ ਆਪਣੀ ਮਾਂ ਦੀ ਇਹ ਹਾਲਤ ਦੇਖ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਪਾਣੀ ਪਾਇਆ ਉੱਤੇ ਬੁਝਾਉਣ ਲੱਗੇ ਤੇ ਉਹਦੇ ਵੀ ਹੱਥ ਮੱਚ ਗਏ ਇਹ ਛੇਪਾਲ ਜੀ ਨੇ ਫਾਦਰ ਸਾਹਿਬ ਨੇ ਇਹਨਾਂ ਦੇ ਇਹ ਮੀਰਪੁਰ ਹਾਂਸਾ ਪਿੰਡ ਰਿੰਡੇ ਦੇ ਜਗਨਾਉਂ ਸ਼ਹਿਰ ਦੀ ਬੁੱਕਲਜਾ ਪਿੰਡ ਮੀਰਪੁਰ ਹਾਂਸ ਗਗੜੇ ਕੋਲੇ ਇਹ ਫਟਾਫਟ ਹਸਪਤਲ ਪਹੁੰਚੇ ਡੀ ਐਮ ਸੀ ਹਸਪਤਾਲ ਦੇ ਵਿੱਚ ਇਸ ਭੈਣ ਨੂੰ ਲੈ ਕੇ ਗਏ 25 ਦਿਨ ਛੇਪਾਲ ਬਾਪੂ ਜੀ ਦਾਦੇ ਨੇ ਪੇਸ਼ੇ ਤੋਂ ਟੇਲਰ ਨੇ ਦਰਜੀ ਨੇ ਲੇਡੀਜ਼ ਕੱਪੜੇ ਸਿਉਂਦੇ ਨੇ 25 ਦਿਨਾਂ ਦੇ ਵਿੱਚ 8 ਲੱਖ ਰੁਪਇਆ ਖਰਚਿਆ ਨੀਤੂ ਭੈਣ ਤੇ ਉਸ ਤੋਂ ਬਾਅਦ 8 ਲੱਖ ਰੁਪਇਆ ਕਰੀਬ ਖਰਚਣ ਤੋਂ ਬਾਅਦ ਡਾਕਟਰ ਕਹਿੰਦੇ ਵੀ ਸਰਜਰੀ ਕਰਨੀ ਪੈਣੀ ਆ 8 ਲੱਖ ਰੁਪਇਆ ਹੋਰ ਖਰਚਾ ਆਊਗਾ ਸਿਪਲ ਬਾਪੂ ਨੇ ਜਿਹੜਾ ਪਹਿਲਾਂ 8 ਲੱਖ ਲਾਇਆ ਸੀ ਉਹ ਮੰਗ ਤੰਗ ਕੇ ਰਿਸ਼ਤੇਦਾਰਾਂ ਨੇ ਮਦਦ ਕੀਤੀ ਜਾਣਕਾਰਾਂ ਨੇ ਲਿਹਾਜੀਆਂ ਨੇ ਕਿਉਂਕਿ ਸਿਪਲ ਬਾਪੂ ਦਾ ਆਪਦਾ ਆਵਾਦ ਤੇ ਬਿਹਾਰ ਆ ਲੋਕਾਂ ਨਾਲ ਉਹ ਚੰਗਾ ਸੀ ਤਾਂ ਹੀ ਅੱਜ ਦੇ ਸਮੇਂ 'ਚ ਕੋਈ ਮਦਦ ਕਰਦਾ ਨਹੀਂ ਕਿੱਥੇ ਕੋਈ ਮਦਦ ਕਰਦਾ ਤੇ 8 ਲੱਖ ਰੁਪਏ ਦੀ ਹੋਰ ਡਿਮਾਂਡ ਕਰਨ ਤੋਂ ਬਾਅਦ ਹਸਪੀਟਲ ਦੇ ਬਾਪੂ ਛੁੱਟੀ ਲੈ ਕੇ ਘਰੇ ਚ ਲੈ ਗਿਆ ਆਪਦੀ ਅਧ ਮੱਚੀ ਹੋਈ ਧੀ ਨੂੰ ਘਰੇ ਲਿਜਾ ਕੇ ਤੁਸੀਂ ਸੋਚ ਸਕਦੇ ਆ ਘਰੇ ਨਿੱਕੀ ਦੀ ਪ੍ਰੋਬਲਮ ਕਿਦਾਂ ਆਪਣੀ ਮਾਂ ਨੂੰ ਪੂਰੀ ਨੂੰ ਹਰ ਰੋਜ਼ ਮੱਚਿਆ ਹੋਇਆ ਦੇਖਦੀ ਆ ਜਦੋਂ ਪੱਟੀ ਕਰਦੇ ਆ ਕਿਵੇਂ ਚੀਕਾਂ ਮਾਰਦੀ ਆ ਭੈਣ ਪਹਿਲਾਂ ਡਾਕਟਰ ਨਾਲ ਗੱਲ ਕੀਤੀ ਲੋਕਲ ਡਾਕਟਰ ਨਾਲ ਕਿਸੇ ਨਾਲ ਪੱਟੀ ਕਰਨ ਦੀ ਕੋਈ 1500 ਰੁਪਏ ਮੰਗਦਾ ਸੀ ਕੋਈ 2000 ਮੰਗਦਾ ਸੀ ਫਿਰ ਬਾਪੂ ਕਹਿੰਦਾ ਇੱਕ ਚੰਗਾ ਪਿੰਡੋਂ ਡਾਕਟਰ ਮਿਲਿਆ ਜਿਹਨੇ ਕਲਿਆਣੀ ਦੇ ਲੱਗਿਆ 500 ਰੁਪਇਆ ਲੈਂਦਾ ਸੀ ਉਹ ਇੱਕ ਦਿਨ ਦਾ ਡਾਕਟਰ ਕਲਿਆਣੀ ਦੇ ਲੱਗਿਆ ਸੀ ਬਾਈ ਉਹ ਚਲੋ ਉਹਦਾ ਬਾਈ ਦਾ ਧੰਨਵਾਦ ਜੀ ਨੇ 500 ਰੁਪਇਆ ਸਿਰਫ ਖਰਚਾ ਲੈਂਦਾ ਸੀ ਪੱਟੀਆਂ ਦਾ ਕਿਉਂਕਿ ਇੰਨੀ ਵੱਡੀ ਪੱਟੀ ਕਰਨੀ ਡਰੈਸਿੰਗ ਕਰਨੀ ਪੱਟੀਆਂ ਕਾਟਨ ਗੋਜਸਥਾਨ ਇਹ ਸਾਰਾ ਕੁਝ ਲੱਗਣਾ ਦਵਾਈਆਂ ਪੱਟੀ ਕਰਨ ਦੇ ਕਰਦਿਆਂ ਦੇ ਸਫਾਈ ਕਰਦਿਆਂ ਕਰਦਿਆਂ ਦੀ ਇੱਕ ਅੱਖ ਵੀ ਖਰਾਬ ਹੋ ਗਈ ਭੈਣ ਦੀ ਕਿਉਂਕਿ ਅੱਖ ਦੇ ਵਿੱਚ ਕਹਿੰਦੇ ਕਈ ਵਾਰੀ ਜਦੋਂ ਸਫਾਈ ਕਰਦੇ ਸੀ ਸੇਵਲ ਆਨ ਨਾਲ ਤੇ ਉਹ ਆਖੇ ਚਲੇ ਜਾਂਦੀ ਸੀ ਡੇਟ ਜਾਂ ਦਵਾਈਆਂ ਦੇ ਜਾਂਦੇ ਸੀ ਲੱਭਿਓ ਕਹਿੰਦੇ ਤੂੰ ਕਿੰਨਾ ਅਸੀਂ ਇੰਨਾ ਕਰ ਸਕਦੇ ਹਾਂ ਇਸ ਤੋਂ ਵੱਧ ਨਹੀਂ ਕਰ ਸਕਦੇ ਤੁਸੀਂ ਜੁੜੇ ਹੋਮੋਂਗੇ ਉੱਥੇ ਵਿਆਸ ਵਾਲਿਆਂ ਦੇ ਹਨਾ ਹਾਂਜੀ ਹਾਂਜੀ ਹਾਂ ਵਿਆਸ ਵਾਲਿਆਂ ਦੇ ਨਾਲ ਜੁੜਿਆ ਹੋਇਆ ਪਰਿਵਾਰ ਆ ਨਾਮਦਾਨ ਲਿਆ ਹੋਇਆ ਉਹ ਪੱਟੀਆਂ ਦਾ ਸਮਾਨ ਦੇ ਜਾਂਦੇ ਸੀ ਕਹਿੰਦੇ ਪਰ ਹੁਣ ਇਸ ਸਮਾਂ 1 ਮਹੀਨਾ ਪਹਿਲਾਂ ਹਸਪਤਾਲ 'ਚ ਰਹੇ ਜਿੱਥੇ 8 ਲੱਖ ਖਰਚਿਆ ਹੁਣ 6 ਮਹੀਨੇ ਹੋ ਗਏ ਘਰੇ ਪਟੀਆਂ ਕਰਦਿਆਂ ਨੂੰ ਪਰ ਇਹਨਾਂ 6 ਮਹੀਨਿਆਂ ਚ ਨੀਤੂ ਰਾਣੀ ਦੀ ਅੱਖਾ ਜਿਹੜੀ ਉਹ ਬਿਲਕੁਲ ਗਲ ਗਈ ਹੁਣ ਅੱਖ ਦਾ ਵੀ ਆਪਰੇਸ਼ਨ ਹੋਣਾ ਤੇ ਇਹ ਸਰੀਰ ਤੇ ਜਿਹੜੇ ਏਡੇ ਏਡੇ ਵੱਡੇ ਜ਼ਖਮ ਹੋ ਗਿਆ ਉਹਦਿਆਂ ਵੀ ਸਰਜਰੀਆਂ ਹੋਣੀਆਂ ਤੇ ਬਾਪੂ ਕਹਿੰਦਾ ਮੇਰੇ ਕੋਲੇ ਕੋਈ ਪੈਸਾ ਨਹੀਂ ਹੈਗਾ ਕੱਲ ਬਾਪੂ ਸ਼ੈਪਾਲ ਏਸੇਕ ਟਾਈਮ ਹੀ ਮੈਨੂੰ ਇੱਥੇ ਮਿਲਿਆ ਇੱਥੇ ਬੈਠਾ ਸੀ ਬਾਪੂ ਮੈਨੂੰ ਬਾਹਰ ਨਿਕਲਿਆ ਦੇਖ ਕੇ ਉੱਠ ਕੇ ਖੜਾ ਹੋ ਗਿਆ ਬਾਪੂ ਨੇ ਜਦੋਂ ਵੀਡੀਓ ਦਿਖਾਈ ਕਹਿੰਦਾ ਪੁੱਤ ਮੈਂ ਮੀਰਪੁਰ ਹੰਸਾਂ ਤੋਂ ਆਇਆ ਵੀ ਮੈਂ ਵੀਡੀਓ ਭੇਜੀ ਵੀ ਸੀਗੀ ਮੇਰੀ ਬੇਟੀ ਘਰੇ ਪਈ ਆ ਮੱਤ ਗਈ ਮੈਨੂੰ ਦੇਖ ਨਹੀਂ ਹੁੰਦੀ ਫੋਨ ਤੇ ਵੀ ਬਾਪੂ ਰੋਣ ਲੱਗ ਗਿਆ ਸੀ ਜਦੋਂ ਇਹਨੇ ਫੋਨ ਕੀਤਾ ਤੇ ਕੱਲ ਅਸੀਂ ਬਾਪੂ ਜੀ ਨੂੰ ਹੌਸਲਾ ਦਿੱਤਾ ਵੀ ਬਾਪੂ ਕੋਈ ਨਾ ਤੂੰ ਘਬਰਾ ਨਾ ਅਸੀਂ ਤੇਰੇ ਨਾਲ ਆ ਸਾਡੀ ਵੀ ਉਹ ਭੈਣ ਆ ਜੋ ਵੀ ਅਸੀਂ ਕਰ ਸਕੀਏ ਤੂੰ ਇੱਥੇ ਲੈ ਕੇ ਆ ਸਾਡੇ ਕੋਲ ਬਾਪੂ ਨੇ ਦੱਸਿਆ ਵੀ ਮੇਰੇ ਘਰੇ ਬੇਟੇ ਆ ਦੋ ਐ ਤਾਂ ਇੱਕ ਬੇਟੇ ਦੇ ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ ਤਿੰਨ ਲੋਕਡਾਊਨ ਦੇ ਸਮੇਂ 'ਚ ਠੱਠੇ ਨੇ ਜਿਹੜੇ ਆ ਸੜਕਾਂ ਦੇ ਉੱਤੇ ਆਵਾਰਾ ਪਸ਼ੂ ਘੁੰਮਦੇ ਆ ਉਹਨਾਂ ਦੇ ਵਿੱਚੋਂ ਜਿਹੜੇ ਠੱਠੇ ਘੁੰਮਦੇ ਆ ਬਲਦ ਉਹਨੇ ਚੱਕ ਕੇ ਸਿੰਘਾਂ ਤੇ ਇਹਨਾਂ ਦੇ ਬੇਟੇ ਨੂੰ ਇੱਕ ਕੋਠੇ ਜਿੰਨਾ ਉੱਚਾ ਮਾਰਿਆ ਉਹਦੇ ਸਿਰ ਦੇ ਆਪਰੇਸ਼ਨ ਹੋਏ 30-32 ਲੱਖ ਰੁਪਏ ਸੱਤ ਆਪਰੇਸ਼ਨ ਹੋਏ ਸੀ ਸੱਤ ਆਪਰੇਸ਼ਨ ਹੋਏ ਸਿਰ ਦੇ ਸ਼ੇਪਾਲ ਬਾਪੂ ਕਹਿੰਦਾ 30-32 ਲੱਖ ਰੁਪਏ ਉਦੋਂ ਵੀ ਲੋਕਾਂ ਤੋਂ ਮੰਗ ਤੰਗ ਕੇ ਆਪਣੇ ਬੇਟੇ ਦੀ ਜਾਨ ਬਚਾਈ ਸੀ ਫਿਰ ਪਤਾ ਨਹੀਂ ਕੋਈ ਕਿਸਮਤ ਦਾ ਦੁੱਖ ਸੁੱਖ ਹੁੰਦਾ ਜਿਹੜਾ ਲੈਣਾ ਦੇਣਾ ਕੋਈ ਸਬੰਧ ਹੁੰਦੇ ਆ ਪਹਿਲਾਂ ਬੇਟੀ ਦੀ ਤਕਲੀਫ ਚੋਂ ਨਿਕਲ ਰਿਹਾ ਸੀ ਬਾਹਰ ਤੇ ਹੁਣ 7 ਮਹੀਨੇ ਹੋ ਗਏ ਬੇਟੀ ਨੂੰ ਤੇ ਬੇਟੀ ਦੀ ਤਕਲੀਫ ਤਾਂ ਇੰਨੀ ਕੁ ਜ਼ਿਆਦਾ ਦਰਦਨਾਕ ਆ ਇੰਨੀ ਕੁ ਜ਼ਿਆਦਾ ਭਿਆਨਕ ਆ ਆਪਣੀ ਮਾੜੀ ਜੀ ਕੋਈ ਉਂਗਲ ਤੇ ਜਾਂ ਹੱਥ ਤੇ ਕਿਸੇ ਅੰਗ ਤੇ ਮਾੜੀ ਜੀ ਵੀ ਗਰਮ ਚੀਜ਼ ਲੱਗ ਜੇਵੇ ਛਾਲਾ ਹੋ ਜੇਵੇ ਕਿੱਦਾਂ ਤੜਫਦੇ ਆ ਆਪਾਂ ਤੇ ਨੀਤੂ ਰਾਣੀ ਭੈਣ ਦਾ ਉੱਪਰਲਾ ਹਿੱਸਾ ਪੂਰਾ ਜਿਸਮ ਤੇ ਬਾਹਾਂ ਸਾਰੀਆਂ ਮੱਛੀਆਂ ਹੋਈਆਂ ਬਿਲਕੁਲ ਹੀ ਫੇਸ ਸਾਰਾ ਮੱਛਿਆ ਹੋਇਆ ਬਾਲ ਤੱਕ ਸੇਕ ਲੱਗ ਗਿਆ ਸੀ ਮੱਤ ਗਈ ਸੀ ਸਾਰੇ ਉਪਰੋਂ ਤਕਲੀਫ ਤਾਂ ਜਿਹੜੀ ਹੈਗੀ ਹੋਈ ਆ ਸਭ ਤੋਂ ਵੱਡੀ ਤਕਲੀਫ ਆ ਆਪਣਾ ਇਲਾਜ ਵੀ ਨਹੀਂ ਕਰਵਾ پا ਰਹੇ ਉਹਦਾ ਦਿੱਤਾ ਹੋਇਆ ਦੁੱਖ ਤਾਂ ਚੱਲਣਾ ਬੰਦਾ ਔਖਾ ਸੌਖਾ ਝੱਲ ਲੈਂਦਾ ਪਰ ਇਸ ਦੁਨੀਆ ਦਾ ਦਿੱਤਾ ਹੋਇਆ ਦੁੱਖ ਚੱਲਣਾ ਬਹੁਤ ਔਖਾ ਭਰਾਵੋ ਹੁਣ ਇਹਨਾਂ ਕੋਲੇ ਜਿਹੋ ਕਾਗਜ਼ ਦੇ ਟੁਕੜੇ ਹੁੰਦੇ ਕੁਝ ਜਿਹੜੇ ਪਿੱਛੇ ਦੁਨੀਆ ਭੱਜੀ ਫਿਰਦੀ ਆ ਤਾਂ ਇਹ ਆ ਜਿਹੜੇ 6 ਮਹੀਨੇ ਤੜਫਦੀ ਆ ਘਰੇ ਬੈਠੀ ਇਹ ਇਹਨੂੰ ਤੜਫਣਾ ਨਾ ਪੈਂਦਾ ਭੈਣ ਨੂੰ ਇਹ ਜਦੋਂ 25 ਦਿਨ ਹਸਪਤਾਲ 'ਚ ਰਹੇ ਸੀ 25 ਦਿਨ ਉੱਤੇ ਹੋਰ ਰਹਿ ਕੇ ਸਰਜਰੀਆਂ ਕਰਾ ਕੇ 1.5 ਮਹੀਨੇ 'ਚ ਇਹ ਭੈਣ ਠੀਕ ਹੋ ਸਕਦੀ ਸੀ ਪਰ ਇਹਨਾਂ ਕੋਲੇ ਪੈਸੇ ਹੈ ਨਹੀਂ ਸੀ ਇਸ ਕਰਕੇ 7 ਮਹੀਨੇ ਹੋ ਗਏ ਨੂੰ ਤੇ ਹਜੇ ਵੀ ਪ੍ਰੋਬਲਮ ਘੱਟ ਨਹੀਂ ਰਹੀ ਵੱਧ ਰਹੀ ਆ ਹੁਣ ਕਿਉਂਕਿ ਇਨਫੈਕਸ਼ਨ ਵਧੀ ਜਾਂਦੀ ਆ ਗਰਮੀ ਆ ਗਈ ਹੁਣ ਮੂਹਰੇਓ ਸਰਦੀਆਂ ਹੀ ਤਾਂ ਚਲੋ ਫੇਰ ਵੀ ਸਮਾਂ ਨਿਕਲ ਗਿਆ ਹੁਣ ਤਾਂ ਮਾੜੀ ਜੀ ਮੱਖੀ ਬੈਠ ਗਈ ਤਾਂ ਵੀ ਦਿੱਕਤ ਆ ਹੁਣ ਗੱਡੀ 'ਚ ਉਤਾਰਨ ਲੱਗਿਆਂ ਨੂੰ ਭੈਣ ਨੂੰ ਅਸੀਂ ਕਿਹਾ ਚੁੰਨੀ ਲੈ ਲੈ ਮਾੜੀ ਜੀ ਭੈਣੇ ਕਿੰਨੀ ਵੀਰੇ ਸੇਕ ਪੈਂਦਾ ਅੰਦਰੋਂ ਚੁੰਨੀ ਨਹੀਂ ਲੈ ਹੁੰਦੀ ਮੇਰੇ ਕੋਲ ਤੁਸੀਂ ਸੋਚ ਸਕਦੇ ਹੋ ਹੁਣ ਗਰਮੀ ਮੂਰੇ ਨਹੀਂ ਆ ਰਹੀ ਆ ਤੇ ਇੰਨੀ ਗਰਮੀ ਦੇ ਵਿੱਚ ਕਿਦਾਂ ਇੰਨੀਆਂ ਮੋਟੀਆਂ-ਮੋਟੀਆਂ ਪੱਟੀਆਂ ਬੰਨ੍ਹ ਕੇ ਜਾਖਮਾਂ ਤੇ ਤੇ ਮਜਬੂਰੀ ਉਹੀ ਆ ਜਿਹਦੇ ਵਿੱਚ ਪੈਸਾ ਨਾ ਹੋਣ ਕਰਕੇ ਆਪਣਾ ਬੰਦਾ ਟ੍ਰੀਟਮੈਂਟ ਨਹੀਂ ਕਰਾ ਸਕੇ ਅੱਜ ਆਪਾਂ ਜੇ ਗੱਲ ਕਰੀਏ ਠੀਕ ਆ ਭੈਣ ਨੂੰ ਆ ਕੋਈ ਕਰਮਾਂ ਦੀ ਜਿਹੜੀ ਸੱਟ ਲੱਗੀ ਆ ਤਕਲੀਫ ਚੱਲ ਰਹੀ ਆ ਨਾਲ ਨਿੱਕੇ-ਨਿੱਕੇ ਬੱਚੇ ਮੈਂ ਹੁਣ ਪ੍ਰੋਬਬਲੀ ਇਹਨੂੰ ਪਹੁੰਚਦਾ ਟਾਂ ਵੀ ਪੁੱਤ ਤੂੰ ਮੰਮੀ ਨੂੰ ਜਦੋਂ ਦੇਖਦੀ ਹੈ ਇਨੀ ਤਕਲੀਫ ਚ ਕਿ ਨਹੀਂ ਮੈਨੂੰ ਵੀ ਡਰ ਲੱਗਦਾ ਇਹਦਾ ਬੇਟਾ ਪਲੱਸ ਟੂ ਚ ਹੁਣ ਪਲੱਸ ਟੂ ਕਰਕੇ ਹਟਿਆ ਉਹਦੇ ਕਿੰਨੇ ਸੁਪਨੇ ਹੋਣਗੇ ਬੱਚੇ ਦੇ ਵੀ ਮੈਂ ਕੀ ਬਣਨਾ ਕੋਈ ਅਫਸਰ ਬਣਨਾ ਜਾਂ ਮੈਂ ਬਾਹਰ ਜਾਣਾ ਜੋ ਵੀ ਅੱਜ ਕੱਲ ਸਾਡੇ ਜੰਗਸਟਰ ਕਰਦੇ ਨੇ ਪਰ ਉਹ ਏਸ਼ੀਆਂ ਦਾ ਕੰਮ ਸਿੱਖਣ ਲੱਗ ਗਿਆ ਬੱਚਾ ਕਿਉਂਕਿ ਘਰੇ ਹਰ ਰੋਜ਼ ਮਾਂ ਦੀ ਪੱਟੀ ਕਰਾਉਣ ਲਈ ਵੀ ਨਾਨੇ ਨੂੰ ਹੱਥ ੜਨਾ ਪੈਂਦਾ ਕਿਸੇ ਮੂਰੇ ਮੰਗ ਕੇ ਪੈਸੇ ਕਿਸੇ ਤਰੀਕੇ ਇਕੱਠੇ ਕਰਕੇ ਫੇਰ ਪੱਟੀ ਹੁੰਦੀ ਹੈ ਨੀਤੂ ਰਾਣੀ ਪਹਿਨਦੇ ਦੇਖੋ ਇਹ ਅੱਜ ਦੀ ਸਾਡੀ ਤਰਾਸਦੀ ਦੇਖੋ ਕਿੰਡੀ ਦੁੱਖ ਦੀ ਗੱਲ ਆ ਸਾਡੀਆਂ ਸਰਕਾਰਾਂ ਸਾਡਾ ਸਿਸਟਮ ਕਿਸ ਕਦਰ ਪ੍ਰਚਾਰ ਕਰ ਰਿਆ ਹੁਣ ਵੋਟਾਂ ਆ ਗਈਆਂ ਇਲੈਕਸ਼ਨਾਂ ਦੇ ਵਿੱਚ ਹਰ ਪਾਰਟੀ ਨੇ ਹਰ ਨਮੈਂਦੇ ਨੇ ਵੱਡੇ ਤੋਂ ਵੱਡਾ ਝੂਠ ਬੋਲਣਾ ਉਹਨਾਂ ਦੇ ਮੈਨੀਫੈਸਟੋ ਦੇ ਵਿੱਚ ਵੱਡੇ ਤੋਂ ਵੱਡੇ ਵਾਅਦੇ ਕੀਤੇ ਜਾਣੇ ਆ ਪਰ ਅਸਲੀਅਤ ਚ ਗਰਾਉਂਡ ਲੈਵਲ ਤੇ ਸਾਡੀਆਂ ਪੰਜਾਬ ਦੀਆਂ ਧੀਆਂ ਆ ਹਾਲਾਤ ਚ ਨੇ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਰਾ ਦੇਣ ਵਾਲੇ ਲੋਕ ਹੁਣ ਇੱਥੇ ਬੇਟੀ ਨੂੰ ਬਚਾਉਣ ਵਾਸਤੇ ਕਿੱਥੇ ਗਏ ਨੇ ਫੁੱਟਾ ਬਾਪੂ ਕੋਈ ਸਰਕਾਰੀ ਤੌਰ ਤੇ ਕਾਰਡ ਬਣਿਆ ਕੋਈ ਫ੍ਰੀ ਇਲਾਜ ਨਹੀਂ ਕਿਸੇ ਨੇ ਕੋਈ ਮਦਦ ਇਹ ਤਾਂ ਬਣਿਆ ਨਹੀਂ ਸੀ ਬਣਿਆ ਉਹ ਤਾਂ ਮੌਕੇ ਤੇ ਬਣ ਜਾਣਾ ਸੀ ਇਹਦੀ ਤਾਂ ਲੋੜ ਸੀ ਬਣਾਇਆ ਨਹੀਂ ਉਹਨਾਂ ਨੇ ਮੈਂ ਬਹੁਤ ਭੱਜਾ ਨੱਠਿਆ ਐ ਅੱਛਾ ਬਣਾਇਆ ਨਹੀਂ ਨਾ ਨਾ ਬਹੁਤ ਭੱਜਾ ਨੱਠਿਆ ਲੈ ਵੀ ਪੰਜ ਵਿੱਚ ਛੇਤੀ ਜਨੇ ਠੀਕ ਐ ਬਾਪੂ ਪੀਜੀਆ ਰਜਿੰਦਰਾ ਕਿਤੇ ਜਾਂ ਸਰਕਾਰੀ ਕਿਸੇ ਪਾਸੇ ਮੈਂ ਕਹਿੰਦਾ ਸੀ ਪੀਜੀਆ ਲੈ ਜਾ ਮੈਂ ਕਹਿੰਦਾ ਮੇਰੇ ਕੋਲ ਪੈਸੇ ਮੈਂ ਕਹਿੰਦਾ ਉੱਥੇ ਵੀ ਪੈਸੇ ਲੱਗਣੇ ਇੱਥੇ ਕਿਸੇ ਨੇ ਸੰਭਾਲਣਾ ਨਹੀਂ ਜਾ ਕੇ ਫਟਾਫਟ ਕੋਈ ਕਹਿੰਦਾ ਫ੍ਰੀ ਕੋਟ ਲੈ ਜਾ ਮੈਂ ਕਹਿੰਦਾ ਉੱਥੇ ਵੀ ਮੈਨੂੰ ਪੀਜੀਆ ਕਰਵਾ ਦਾਂਗੇ ਇਦੋਂ ਇਹਨਾਂ ਨੇ ਮੈਨੂੰ ਕਹਿੰਦੇ ਰੈਫਰ ਕਰਵਾਓ ਅਸੀਂ ਕਹਿੰਦੇ ਰੈਫਰ ਇਹਨਾਂ ਨੇ ਲਿਖਿਆ ਇਹਨਾਂ ਨੇ ਲਿਖਿਆ ਨਹੀਂ ਰੈਫਰ ਵੀ ਆਪਣਾ ਹੋ ਖਰਾਬ ਹੁੰਦਾ ਹੈ ਨਾ ਅੱਛਾ ਧਿਆਨ ਨਾਲ ਰੈਫਰ ਦਾ ਲਿਖਿਆ ਨਹੀਂ ਉਹ ਤਾਂ ਹੀ ਅਸੀਂ ਚੜ੍ਹੇ ਲੈਂਦੇ ਹਾਂ ਸਾਡੀ ਕਿਸਮਤ ਆ ਜੇ ਛੁੱਟੀ ਕਰਾਈ ਆ ਹਾਂਜੀ ਉਦੋਂ ਕਹਿੰਦੇ ਸੀ 8 ਲੱਖ ਰੁਪਏ ਸਰਜਰੀ ਕਰਨ ਦਾ ਮੰਗਦੇ ਸੀ ਹਾਂਜੀ ਹਾਂਜੀ 8 ਲੱਖ ਤੋਂ ਵੱਧ ਕਹਿੰਦੇ ਸੀ ਲੱਗ ਜੂਗਾ ਲੱਗ ਜੂਗਾ ਕਹਿੰਦੇ 8 ਤੱਕ ਜਮਾ ਕਰਾਉਣਾ ਪਊਗਾ ਲੋਕ ਯਾਨੀ ਕਿ 8 ਤੱਕ ਲੱਗੂਗੀ ਲੱਗੂਗਾ ਇਸ ਤੋਂ ਵੱਧ ਵੀ ਲੱਗ ਸਕਦਾ ਹਾਂਜੀ ਕਹਿੰਦੇ ਫਿਰ ਗਾਰੰਟੀ ਆ ਠੀਕ ਕੋਈ ਨਹੀਂ ਗਾਰੰਟੀ ਓਹ ਮੇਰਾ ਸਿੱਕਿਆ ਵੀ ਗਾਰੰਟੀ ਕੋਈ ਨਹੀਂ ਜਦੋਂ ਫਿਰ ਗਾਰੰਟੀ ਵੀ ਦੇਵੇ ਬੰਦਾ ਫਿਰ ਵੀ ਐਨਾ ਮਾਤਮੁਕ ਕੇ ਕਰ ਲੈਂਦਾ ਉਹਨੂੰ ਮਰਜ਼ਾ ਨੂੰ ਗਾਰੰਟੀ ਨਹੀਂ ਤੇ ਸਾਡੀ ਬੇਨਤੀ ਆ ਹੱਥ ਜੁੜ ਕੇ ਮੇ ਭੈਣ ਵਾਸਤੇ ਅਰਦਾਸ ਕਰਿਓ ਇਹਨਾਂ ਨੂੰ ਤੁਹਾਡੀਆਂ ਦੁਆਵਾਂ ਦੀ ਤੁਹਾਡੀਆਂ ਅਰਦਾਸਾਂ ਦੀ ਤੁਹਾਡੀਆਂ ਅਸੀਸਾਂ ਦੀ ਲੋੜ ਆ ਤਾਂ ਜਿਵੇਂ ਆਪਣੇ ਬੱਚਿਆਂ ਨੂੰ ਖਾਸ ਕਰਕੇ ਬੇਟੀ ਪ੍ਰਬਲੀਨ ਨੂੰ ਮਾਂ ਦੇ ਕਿੰਨੇ ਸੁਪਨੇ ਜੁੜੇ ਹੁੰਦੇ ਆ ਆਪਣੀ ਧੀ ਨਾਲ ਕਿੰਨੀਆਂ ਸਧਰਾ ਹੁੰਦੀਆਂ ਜੁੜੀਆਂ ਵੀ ਮੈਂ ਆਪਣੀ ਧੀ ਲਈ ਆਹ ਕਰਨਾ ਮੈਂ ਆਹ ਕਰਨਾ ਪਰ ਇਸ ਟਾਈਮ ਭੈਣ ਖੁਦ ਆਪਣੀ ਤਕਲੀਫ ਚ ਇੰਨੀ ਜ਼ਿਆਦਾ ਖੋਦ ਆਪਣੇ ਦਰਦ ਦੇ ਵਿੱਚ ਇੰਨੀ ਜ਼ਿਆਦਾ ਤੜਫ ਰਹੀ ਆ ਉਹਨੂੰ ਇਸ ਟਾਈਮ ਸਾਰਾ ਕੁਝ ਬੰਦ ਹੋ ਗਿਆ ਉਹਦੇ ਸੋਚ ਉਹਦੀ ਸਮਝ ਪਰ ਤੁਹਾਡੀਆਂ ਅਰਦਾਸਾਂ ਕਹਿੰਦੇ ਜਨਕੀ ਅਰਦਾਸ ਵਿਰਥੀ ਨਾ ਜਾਏ ਤੇ ਤੁਹਾਡੀ ਕੀਤੀ ਅਰਦਾਸ ਇਸ ਭੈਣ ਦੇ ਜ਼ਰੂਰ ਕੰਮ ਆਊਗੀ ਪਲੀਜ਼ ਅਰਦਾਸ ਕਰਿਓ ਤਾਂ ਜੋ ਇਹ ਭੈਣ ਜਲਦੀ ਤੋਂ ਜਲਦੀ ਠੀਕ ਹੋ ਸਕੇ ਇਦਾ ਇਲਾਜ ਉਹ ਕਾਲਪੁਰਖ ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਸ ਭੈਣ ਨੂੰ ਇੱਥੇ ਭੇਜਿਆ ਉਹ ਮਹਾਰਾਜ ਆਪੇ ਕਰਾਉਣਗੇ ਸੱਚੇ ਪਾਤਸ਼ਾਹ ਸਾਨੂੰ ਵੀ ਵਾਹਿਗੁਰੂ ਸਮਤ ਬੁੱਧੀ ਬਖਸ਼ਣ ਅਸੀਂ ਬਾਪੂ ਸ਼ੇਪਾਲ ਜੀ ਦੇ ਪੁੱਤ ਬਣ ਸਕੀਏ ਇਸ ਭੈਣ ਦੇ ਭਰਾ ਬਣ ਸਕੀਏ ਇਹ ਸਾਡੀ ਧੀ ਦੇ ਪ੍ਰਾਪਲੀਨ ਦੇ ਮਾਮੇ ਬਣ ਸਕੀਏ ਸਾਡੇ ਲਈ ਵੀ ਸਾਰੇ ਅਰਦਾਸ ਕਰਿਓ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਤ ਬੁੱਧੀ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ